ਜਦੋਂ ਮਾਤਾ ਮਰ ਗਈ ਸੀ, ਮਾਰੀਆਂ ਦੋ ਪੁੱਤਰਾਂ ਨੇ ਤਾਹਾਂ, ਦੁੱਖ ਬੁਰੇ ਨੇ ਮਾਵਾਂ ਦੇ, ਲੋਕੋ ਮਾਵਾਂ ਠੰਡੀਆਂ ਛਾਵਾਂ।
ਗਲ ਲਾ ਕੇ ਪੁੱਤਰਾਂ ਨੂੰ ਬਾਬਲ ਰੋ ਪਿਆ ਜੀ ਪਿਆਣਾ। ਹੁਣ ਬੇਟਾ ਸਬਰ ਕਰੋ, ਮਿਟਦਾ ਨਹੀਂ ਮਾਲਕ ਦਾ ਭਾਣਾ।
ਹਾਂ, ਇਸ ਰੰਗਲੀ ਦੁਨੀਆ ਤੇ ਬਣਿਆ ਆਉਣ ਜਾਣ ਦਾ ਮੇਲਾ, ਗੰਜ ਜੋੜੇ ਕਾਰੂ ਨੇ ਆਖਰ ਨਾਲ ਗਿਆ ਨਾ ਧੇਲਾ।
ਓ ਯੂਸਫ ਜੈ ਸੋਹਣਿਆਂ ਨੂੰ ਪੈ ਗਿਆ ਆਖਰ ਨੂੰ ਪਛਤਾਣਾ। ਹੁਣ ਬੇਟਾ ਸਬਰ ਕਰੋ, ਹੁਣ ਬੇਟਾ ਸਬਰ ਕਰੋ, ਮਿਟਦਾ ਨਹੀਂ ਮਾਲਕ ਦਾ ਭਾਣਾ।
ਸਭ ਦੁਨੀਆ ਫਾਨੀ ਏ, ਬੰਦਾ ਕਰੇ ਕੂੜ ਦੇ ਦਾਅਵੇ, ਉਹ ਰਹੇ ਨਾ ਦੁਨੀਆ 'ਚ ਜਿੰਨਾ ਕਾਲ ਬੰਨ ਲਿਆ ਪਾਵੇ।
ਓ ਰਾਵਣ ਜੇ ਬਲੀਆਂ ਨੂੰ ਖਾ ਗਿਆ ਕਾਲ ਬਲੀ ਜਰਵਾਣਾ। ਹੁਣ ਬੇਟਾ ਸਬਰ ਕਰੋ, ਮਿਟਦਾ ਨਹੀਂ ਮਾਲਕ ਦਾ ਭਾਣਾ।
ਨਾ ਰਹੇ ਹਰਨਾਕਸ਼ ਜੇ ਜਿੰਨਾ ਕੂੜ ਦੇ ਰਚੇ ਅਡੰਬਰ, ਹੱਥ ਝਾੜ ਜਹਾਨ ਵਿੱਚੋਂ ਰੋਂਦਾ ਤੁਰ ਗਿਆ ਸ਼ਾਹ ਸਿਕੰਦਰ।
ਓ ਦੇ ਮਿੱਟੀ ਹੋ ਜਾਂਦੀ ਓ, ਹਾਂ, ਦੇ ਮਿੱਟੀ ਹੋ ਜਾਂਦੀ ਜਿਸ ਦਮ ਛੱਡ ਜੇ ਭੌਰ ਟਿਕਾਣਾ। ਹੁਣ ਬੇਟਾ ਸਬਰ ਕਰੋ, ਮਿਟਦਾ ਨਹੀਂ ਮਾਲਕ ਦਾ ਭਾਣਾ।
ਸਭ ਰਿਖੀਆਂ ਮੁਨੀਆਂ ਤੋਂ ਹਾਂ ਏ, ਸਭ ਰਿਖੀਆਂ ਮੁਨੀਆਂ ਤੋਂ ਚੱਲਿਆ ਨਹੀਂ ਮੌਤ ਤੇ ਮੰਤਰ, ਕੋਈ ਚਾਰਾ ਜੱਲਿਆ ਨਾ, ਰੋਂਦਾ ਤੁਰ ਗਿਆ ਵੈਦ ਧਨੰਤਰ।
ਓ ਸਭ ਜੂਨ ਚੁਰਾਸੀ ਜੋ ਇਹ ਹੈ ਮੌਤ ਡੈਣ ਦਾ ਖਾਣਾ। ਹੁਣ ਬੇਟਾ ਸਬਰ ਕਰੋ, ਹੁਣ ਬੇਟਾ ਸਬਰ ਕਰੋ, ਮਿਟਦਾ ਨਹੀਂ ਮਾਲਕ ਦਾ ਭਾਣਾ।
ਹਾਂ, ਗਲ ਲਾ ਕੇ ਪੁੱਤਰਾਂ ਨੂੰ ਬਾਬਲ ਵਾਰ ਵਾਰ ਸਮਝਾਵੇ, ਇੱਕ ਵਾਰੀ ਤੁਰ ਗਿਆ ਜੋ ਮੁੜ ਕੇ ਫੇਰ ਕਦੇ ਨਾ ਆਵੇ।
ਓ ਫੇਰ ਸਬਰ ਸ਼ੁਕਰ ਕਰਕੇ ਓ, ਫੇਰ ਸਬਰ ਸ਼ੁਕਰ ਕਰਕੇ ਬੇਟਾ ਮਨ ਚਾਹੀਏ ਸਮਝਾਣਾ। ਹੁਣ ਬੇਟਾ ਸਬਰ ਕਰੋ, ਮਿਟਦਾ ਨਹੀਂ ਮਾਲਕ ਦਾ ਭਾਣਾ।
ਹਾਂ, ਧੀਆਂ ਪੁੱਤਰ ਮਾਪੇ ਜੋ ਹੁੰਦੇ ਸਭ ਮਤਲਬ ਦੇ ਯਾਰ, gurbani ਕਹਿੰਦੀ ਏ ਨਾਨਕ ਦੁਖੀਆ ਸਭ ਸੰਸਾਰ।
ਓ ਜਰਨੈਲ ਕਵੀ ਸ਼ਰਨੇ ਸਦਾ ਨੀ ਸਾਧ ਸੰਗਤ ਵਿੱਚ ਗਾਣਾ। ਹੁਣ ਬੇਟਾ ਸਬਰ ਕਰੋ, ਮਿਟਦਾ ਨਹੀਂ ਮਾਲਕ ਦਾ ਭਾਣਾ।